ਵੀਹ ਤਰੀਕ ਆ, ਮੱਸਿਆ ਦਾ ਦਿਹਾੜਾ ਆ ਅੱਜ ਤੇ ਦਿਨ ਚੜ੍ਹ ਗਿਆ ਤੇ ਧੁੰਦ ਬਹੁਤ ਪਈ ਆ ਸੜਕ ਦੇ ਵਿੱਚ, ਰੋਡ ਤੇ ਕਾਫੀ ਥਾਂ ਤੇ ਆ ਕੇ ਧੁੰਦ ਬਹੁਤ ਜ਼ਿਆਦਾ ਆ। ਵਿੱਚ ਵਿੱਚ ਪੱਧਰਾ ਹੋ ਜਾਂਦਾ, ਵਿੱਚ ਵਿੱਚ ਧੁੰਦ ਆ। ਆਪਾਂ ਨੂਰ ਮਹਿਲ ਤੋਂ ਬਾਹਰ-ਬਾਹਰ ਜਾਂਦੇ ਪਏ ਆ। ਅੱਗੇ ਜਾ ਕੇ ਨਕੋਦਰ ਵਾਲਾ ਚੌਂਕ ਆ ਜਾਣਾ, ਲਾਈਟਾਂ ਵਾਲੇ ਦਾ ਡੇਰਾ, ਬਾਬਾ ਆਸ਼ੂਤੋਸ਼ ਜੀ। ਤੇ ਬੁਲਾਉਂਦੇ ਆ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਆ ਵੀ ਸਾਰੇ ਮੇਰੇ ਵੀਰ ਠੀਕ ਹੋਣਗੇ ਤੇ ਆਪਾਂ ਵੀ ਪੂਰੇ ਘੈਂਟ ਆ। ਤੇ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਆ। ਤੇ ਆਪਾਂ ਘਰ ਤੋਂ ਨਿਕਲ ਪਏ ਸੀ, ਨਿਕਲ ਕੇ ਤਾਂ ਆਪਾਂ ਨੂਰ ਮਹਿਲ ਕ੍ਰੋਸ ਕਰ ਚੱਲੇ ਆ ਤੇ ਹੁਣ ਆਪਾਂ ਜਾਣਾ ਨਕੋਦਰ ਨੂੰ। ਨਕੋਦਰ ਤੋਂ ਸਵਾਰੀ ਬਿਠਾ ਕੇ ਫੇਰ ਆਪਾਂ ਇੱਧਰ ਨੂੰ ਵਾਪਸੀ ਆਵਾਂਗੇ ਨੂਰ ਮਹਿਲ ਫਿਲੌਰ ਤੇ ਰਾਹੋਂ ਤੇ ਚੰਡੀਗੜ੍ਹ। ਚੰਡੀਗੜ੍ਹ ਤੋਂ ਥੋੜ੍ਹਾ ਹੀ ਆਪਾਂ ਪਿੱਛੇ ਰਹਿ ਜਾਣਾ ਖਰੜ। ਅੱਜ ਖਰੜ ਆਵਾਂਗੇ ਤਾਂ ਤੁਹਾਨੂੰ ਦਿਖਾਉਂਦੇ ਆ ਮਾਹੌਲ ਕੀ ਅੱਗੇ ਰਾਸਤੇ ਦਾ ਵੀ ਨਾਲ ਸ਼ਾਟ ਲਾਵਾਂਗੇ ਤੇ ਉੱਥੇ ਜਾ ਕੇ ਵੀ ਵੀਡੀਓ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਕੀ ਕੁਛ ਆਪਾਂ ਅੱਜ ਕਰਨਾ ਆ ਤੇ ਕੀ ਕਿਹੜੇ ਏਰੀਏ ਦੇ ਵਿੱਚ ਜਾਣਾ ਆ। ਓਏ ਆਪਾਂ ਇਥੋਂ ਔੜਾ ਅਡਾਪਟ ਕਰ ਗਏ ਆ ਕ੍ਰੋਸ। ਮੂਹਰੇ ਜਾਂਦੀਆਂ ਚਾਰ ਫੋਰਸ ਦੀਆਂ ਬੱਸਾਂ, ਇਹ ਕਿਸੇ ਨੂੰ ਨਹੀਂ ਸਾਈਡ ਦੇਣ ਡੇ। ਇੰਨੇ ਕੁੱਤੇ ਬੰਦੇ ਅੜਾਈ ਲੈ ਜਾਂਦੇ, ਇੱਕ ਦੋ ਟਿੱਪਰਾਂ ਦੇ ਵਿੱਚ ਵੀ ਮਾਰਨ ਲੱਗੇ ਸੀ। ਤੇ ਅੱਗੇ ਇੱਕ ਆਪਣਾ ਸਵੇਰੇ ਸਵੇਰੇ ਹਾਰਨ ਦੀ ਤਾਰ ਲੂ ਹੋ ਗਈ ਤਾਂ ਹਾਰਨ ਵੱਜਦਾ ਨਹੀਂ ਹੈਗਾ ਤੇ ਇਹ ਨਜਾਇਜ਼ ਫਾਇਦਾ ਚੱਕਦੇ ਆਪਣੇ ਹਾਰਨ ਨਾ ਵੱਜਣ ਦਾ। ਤੇ ਅੱਜ ਤਾਂ ਗੱਡੀਆਂ ਆਉਂਦੀਆਂ ਚੜ੍ਹ ਚੜ੍ਹ, ਬਹੁਤ ਗੱਡੀਆਂ ਆਉਂਦੀਆਂ ਚੜ੍ਹ ਚੜ੍ਹ। ਥਾਰ ਆ ਗਈ ਮੂਹਰਿਓਂ ਤੇ ਇਹ ਬੜਾ ਖੱਜਲ ਕੰਡ ਆ। ਤੇ ਆਪਾਂ ਜਾ ਰਹੇ ਆ ਰਾਹੋਂ ਰੋਡ ਤੇ। ਆ ਚੰਡੀਗੜ੍ਹ ਬਾਈਪਾਸ ਆਈ ਹੈ ਆਪਣੇ ਇਧਰੋਂ ਆਉਂਦਾ ਬਲਾਚੌਰ ਤੋਂ ਤੇ ਆ ਆਪਣੇ ਖੜੇ ਆ ਯਾਰ ਮਿੱਤਰ ਬੈਲੀ ਚੋਬਰ ਲੱਲੀ ਛੱਲੀ। ਮੇਨ ਹਾਈਵੇ ਤੇ ਚੜ੍ਹ ਗਏ ਤਾਂ ਪੰਪ ਤੇ ਰੁਕੇ ਸੀ ਸਾਰੇ ਜਾਣੇ ਫਰੈਸ਼ ਫਰੂਸ਼ ਹੋਣ ਨੂੰ। ਤੇ ਹੁਣ ਆਪਾਂ ਪੌਣੇ ਗੇਅਰ ਤਾਂ ਤੁਰੀਏ। ਲਓ ਜੀ, ਚੜ੍ਹ ਗਏ ਆਪਾਂ ਰੋਡ ਤੇ ਤੇ ਹੁਣ ਆਪਾਂ ਧੱਕ ਪਾਉਂਦੇ ਹੀ ਜਾਣਾ ਆ। ਲਾਲ ਝੰਡੀ ਨਾ ਦੇ ਵੀਰੇ। ਬਸ ਅਸੀਂ ਪਹੁੰਚ ਗਏ ਮਸਟੈਂਗ ਸਟਿੰਗ ਸਟਿੰਗ। ਗੱਡੀ ਆ ਰਹੀ ਹੈ ਆਪਣੇ ਟਾਪੋ ਟਾਪ ਰੋਡ, ਬਾਕੀ ਘੈਂਟ ਹੈ ਚੰਡੀਗੜ੍ਹ ਵਾਲਾ। ਉਹ ਜਿਹੜੀਆਂ ਬਿਲਡਿੰਗਾਂ ਦੀਦੀਆਂ ਸਾਹਮਣੇ ਚੰਡੀਗੜ੍ਹ ਦੀਆਂ ਬਿਲਡਿੰਗਾਂ ਆ। ਤੇ ਆਪਾਂ ਪਹੁੰਚ ਗਏ ਆ ਐਮ ਜੇ ਫਾਰਮ।
ਇਹ ਖਰੜ ਤੋਂ ਅੱਗੇ ਲਾਂਡਰਾਂ ਵਾਲੇ ਰੋਡ ਤੇ ਚੜ੍ਹ ਕੇ ਤਾਂ ਸੱਜੇ ਹੱਥ ਇਹ ਲਿੰਕ ਰੋਡ ਜਿਹਾ ਮੁੜਦਾ, ਉੱਤੇ ਆ ਗਿਆ ਇਹ। ਤੇ ਉਹ ਗੱਡੀ ਖੜੀ ਆ ਆਪਣੀ ਅੰਦਰ, ਟੈਂਪੂ ਟਰੈਵਲ। ਤੇ ਹੁਣ ਜਾ ਕੇ ਆਪਾਂ ਵੀ ਦੇਖੀਏ ਕੀ ਕਰਦੇ ਆ। ਇਹ ਗੇੜਾ ਗੂੜਾ ਕੱਢੀਏ, ਚਾਹ ਪਾਣੀ ਪੀਏ ਅੰਦਰ। ਚਾਹ ਪਾਣੀ ਪੀ ਕੇ ਤਾਂ ਫੇਰ ਦੇਖਦੇ ਆ, ਫਿਰ ਦਸ ਮਿੰਟ ਕਰਾਂਗੇ ਰੈਸਟ। ਆ ਇੱਧਰ ਖੜੀ ਆ ਆਪਣੀ ਗੱਡੀ, ਤਾਂ ਇੱਧਰ ਆ ਪਾਰਕ ਆ ਗੱਡੀਆਂ ਦੀ। ਹੁਣ ਸਾਰੇ ਰ- ਪੈਲਸਾਂ ਵਾਲੇ ਬਾਹਰ ਸ਼ੈੱਡਾਂ ਸ਼ੁੱਡਾਂ ਜੀਆਂ ਪਾਈ ਜਾਂਦੇ, ਚੰਡੀਗੜ੍ਹ ਸਾਈਡ, ਅੰਮ੍ਰਿਤਸਰ, ਇੱਧਰ ਮੋਗਾ, ਬਠਿੰਡਾ, ਸਾਰੇ ਪਾਸੇ ਸ਼ੈੱਡਾਂ ਸ਼ੁੱਡਾਂ ਪਾਈ ਜਾਂਦੇ ਆ। ਤੇ ਹਮੇ ਆਪਾਂ ਫਿਰ ਹੁਣ ਚਾਹ ਦਾ ਘੁੱਟ ਪੀਨੇ ਆ। ਆਪਾਂ ਅੱਜ ਭੰਗੜਾ ਟੀਮ ਲੈ ਕੇ ਆਏ ਟਰੈਵਲ ਦੇ ਵਿੱਚ, ਗੱਲਬਾਤ ਓਕੇ ਰਿਪੋਰਟ ਆ ਤੇਰੀ। ਰੋਡ ਬਣਿਆ ਬਹੁਤ ਘੈਂਟ ਮੋਹਾਲੀ ਨੂੰ, ਮੋਹਾਲੀ ਤੋਂ ਜਾ ਕੇ ਨਿਕਲਦਾ ਖਰੜ ਵਾਲੇ ਰੋਡ ਤੇ। ਤੇ ਰੋਡ ਵਿੱਚ ਵਿੱਚ ਬੰਦ ਬਹੁਤ ਜਗ੍ਹਾ ਤੇ ਕੀਤਾ, ਕੋਈ ਸਾਈਨ ਬੋਰਡ ਨਹੀਂ, ਕੋਈ ਬੋਰਡ ਨਹੀਂ ਹੈਗਾ, ਚੁੱਪ ਕਰਕੇ ਮੂਹਰੇ ਡਿਵਾਈਡਰ ਰੱਖ ਦਿੰਦੇ ਆ। ਪਰ ਰੋਡ ਬਾਕੀ ਘੈਂਟ ਬਣ ਗਿਆ। ਜਦੋਂ ਆਪਾਂ ਏਅਰਪੋਰਟ ਤੋਂ ਆਉਂਦੇ ਆ ਨਾ ਵਾਪਸੀ, ਮੂਹਰੇ ਗੋਲ ਚੌਂਕ ਆਉਂਦਾ, ਉਹ ਤੋਂ ਸਿੱਧਾ ਹੀ ਤੁਸੀਂ ਆਉਣਾ ਆ ਲਹਿੰਦੇ ਬੰਨੇ ਨੂੰ, ਤੇ ਇਹ ਉਹੀ ਰੋਡ ਆ ਜਾਂਦਾ ਫਿਰ। ਆਹ ਬਾਹਲਾ ਹੀ ਘੈਂਟ ਰੋਡ ਆ ਚੰਡੀਗੜ੍ਹ ਤੋਂ ਬਲਾਚੌਰ ਨੂੰ, ਵਾਕਈ ਸਵਾਦ ਆਉਂਦਾ ਤੇ ਇੱਥੇ ਗੱਡੀ ਚਲਾਉਣ ਦਾ। ਸਾਰੇ ਰੋਡ ਇਦਾਂ ਹੀ ਹੋਣ ਤਾਂ ਗੱਡੀ ਦੀ ਘਸਾਈ ਘੱਟ ਹੁੰਦੀ ਆ, ਗੱਡੀ ਐਨ ਟੈਕ ਕੇ ਚੱਲਦੀ ਆ ਟਾਪ ਗੇਅਰ ਦੇ ਵਿੱਚ। ਹੋ ਜੀ ਆਪਾਂ ਵਾਪਸ ਪਹੁੰਚ ਗਏ ਆ ਨਕੋਦਰ, ਤੇ ਆ ਮੁੰਡੇ ਭੰਗੜਾ ਸ਼ੰਗੜਾ ਪਾਉਣ ਡਿਆ, ਦੀਪਾ ਵੀਰ ਕੰਗ ਸਾਬੂ ਤੋਂ। ਉਹ ਇੱਧਰ ਕਿੱਧਰ ਨੂੰ? ਨਕੋਦਰ ਪਹੁੰਚ ਗਏ ਆ ਜਿੱਥੇ ਆਪਣੀ ਕੋਠੀ ਆ। ਆ ਉੱਪਰ ਆਪਣੀ ਕੋਠੀ ਆ, ਇੱਥੇ ਪਹੁੰਚ ਗਏ ਆ। ਤੇ ਆਪਾਂ ਹੁਣ ਜਾਣਾ ਇੱਥੋਂ ਪਿੰਡ ਨੂੰ, ਤੇ ਹਨੇਰਾ ਬਹੁਤ ਹੋ ਗਿਆ, ਨੌਂ ਵੱਜ ਗਏ ਆ। ਤੇ ਆਪਾਂ ਇੱਥੇ ਹੀ ਕਰਦੇ ਆ ਬਲੌਗ ਦੀ ਸਮਾਪਤੀ, ਮਿਲਦੇ ਆ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰੇ।